ਬਹੁਤ ਵੱਡੀ ਖਬਰ, ਕਿਵੇਂ ਕੀਤੀ ਗਈ ਸਾਜਿਸ਼ ਮਨਦੀਪ ਸਿੰਘ ਨੂੰ ਹਰਾਉਣ ਦੀ? ਲੱਗਿਆ ਸਾਰੀਆਂ ਪਾਰਟੀਆਂ ਦਾ ਜ਼ੋਰ।
ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਤਰਨਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ ਸਭ ਦੇ ਸਾਹਮਣੇ ਆ ਤੇ ਮਨਦੀਪ ਸਿੰਘ ਹਾਰ ਕਿਉਂ ਗਿਆ ਤੇ ਤੀਜੇ ਨੰਬਰ ਦੇ ਉੱਤੇ ਕਿਉਂ ਆਇਆ, ਇਹ ਲੋਕਾਂ ਦੇ ਵਿੱਚ ਸਵਾਲ ਵੀ ਆ। ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਠਣਾ ਕੁਦਰਤੀ ਵੀ ਆ। ਸਵਾਲ ਤਾਂ ਕਰਕੇ ਉੱਠਦਾ ਕਿਉਂਕਿ ਮਨਦੀਪ ਸਿੰਘ ਨੂੰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਪਹਿਲੇ ਨੰਬਰ ਦੇ ਉੱਤੇ ਵੇਖਿਆ। ਪਹਿਲੇ ਨੰਬਰ ਵਾਲਾ ਬੰਦਾ ਅਚਾਨਕ ਤੀਜੇ ਨੰਬਰ ਦੇ ਉੱਤੇ ਆਵੇ, ਉਹ ਮੁਕਾਬਲੇ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਵੀ ਨਾ ਆਵੇ ਤਾਂ ਸਵਾਲ ਉੱਠਣਾ ਕੁਦਰਤੀ ਵੀ ਆ। ਮਨਦੀਪ ਸਿੰਘ ਨੂੰ ਵੋਟਾਂ ਪਹਿਲੀ ਵਾਰ ਦੇ ਮੁਕਾਬਲਤਨ, ਜੇ ਕਹੀਏ ਵੀ ਜਿਵੇਂ ਪਹਿਲੀ ਵਾਰ ਮੁਕਾਬਲਾ ਲੜਿਆ, ਉਸ ਹਿਸਾਬ ਦੇ ਨਾਲ ਚੰਗੀਆਂ ਪਈਆਂ, ਮਾੜੀਆਂ ਨਹੀਂ ਪਈਆਂ। ਪਰ ਮਨਦੀਪ ਸਿੰਘ ਹਾਰ ਕਿਉਂ ਗਿਆ, ਸਵਾਲਾਂ ਦਾ ਸਵਾਲ ਇਹ ਆ। ਇਹਦੇ ਪਿੱਛੇ ਸਭ ਦੇ ਆਪੋ ਆਪਣੇ ਵਿਚਾਰ ਆ। ਕੋਈ ਇਹ ਵੀ ਗੱਲ ਕਹਿ ਸਕਦਾ ਕਿ ਮਨਦੀਪ ਦੇ ਖਿਲਾਫ ਸਾਜ਼ਿਸ਼ ਹੋਈ ਆ, ਉਹਦੀਆਂ ਵੋਟਾਂ ਦੀ ਭੰਨਘੜ ਕੀਤੀ ਗਈ ਆ। ਕਿਸੇ ਦੇ ਵਿਚਾਰ ਇਹ ਵੀ ਆ ਸੋਸ਼ਲ ਮੀਡੀਆ ਦੇ ਉੱਤੇ ਕਿ ਬਾਕੀ ਪਾਰਟੀਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕਰ ਲਿਆ ਵੀ ਮਨਦੀਪ ਨੂੰ ਹਰਾਓ, ਵਾਰਸ ਪੰਜਾਬ ਦੇ ਲਹਿਰ ਅੱਗੇ ਨਾ ਵਧੇ, ਜੇ ਇਹ ਜਿੱਤ ਗਿਆ ਤਾਂ 27 ਦੇ ਵਿੱਚ ਇਹ ਲੋਕ ਹੋਰ ਅੱਗੇ ਵਧਣਗੇ, ਸਾਨੂੰ ਚੁਣੌਤੀ ਦੇਣਗੇ, ਇਸ ਕਰਕੇ ਇਹਨੂੰ ਹੁਣੀ ਰੋਕ ਲਓ। ਇਹ ਇੱਕ ਹਿੱਸੇ ਦੇ ਵਿਚਾਰ ਆ। ਪਰ ਸੱਚੀ ਗੱਲ ਕੀ ਆ? ਸੱਚੀ ਗੱਲ ਵੀਰੋ ਇਹ ਆ ਕਿ ਅੰਮ੍ਰਿਤਪਾਲ ਸਿੰਘ ਨੇ ਜਦੋਂ ਲੋਕ ਸਭਾ ਦੀ ਚੋਣ ਲੜੀ, ਜਦੋਂ ਸਰਬਜੀਤ ਸਿੰਘ ਖਾਲਸਾ ਨੇ ਲੋਕ ਸਭਾ ਦੀ ਚੋਣ ਲੜੀ ਤੇ ਜਦੋਂ ਅੱਜ ਉਪ ਚੋਣ ਦਾ ਵੇਲਾ ਸੀ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਕੁਝ ਕੁ ਲਹਿਰਾਂ ਬਹੁਤ ਵੱਡੀਆਂ ਹੁੰਦੀਆਂ, ਉਹ ਲਹਿਰਾਂ ਤਿੜਕਦੀਆਂ ਵੀ ਆ, ਉਹ ਲਹਿਰਾਂ ਮਜ਼ਬੂਤ ਵੀ ਹੁੰਦੀਆਂ, ਇੱਕ ਥਾਂ ਦੇ ਉੱਤੇ ਟਿਕੀਆਂ ਵੀ ਰਹਿੰਦੀਆਂ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਅੱਜ ਵਾਲੇ ਨਤੀਜੇ ਤੋਂ ਬਾਅਦ ਅਸੀਂ ਇਹ ਗੱਲ ਕਵਾਂਗੇ ਕਿ ਅੰਮ੍ਰਿਤਪਾਲ ਸਿੰਘ ਵਾਲੀ ਲਹਿਰ ਖਡੂਰ ਸਾਹਿਬ ਦੇ ਵਿੱਚ ਨਹੀਂ ਸੀ। ਖਡੂਰ ਸਾਹਿਬ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਹਲਕਾ, ਉੱਥੇ ਇਹ ਲਹਿਰ ਨਹੀਂ ਸੀ, ਜਿਹਦੇ ਕਰਕੇ ਮਨਦੀਪ ਸਿੰਘ ਖਾਲਸਾ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਹਾਲਾਂਕਿ ਜਿੱਤ ਹਾਰ ਬਣੀ ਆਈ ਆ। ਹੁਣ ਮਨਦੀਪ ਸਿੰਘ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਜੀ ਕਿ ਜੇਕਰ ਮੈਂ ਨਾ ਖੜਦਾ, ਜੇਕਰ ਮੈਂ ਨਾ ਚੋਣ ਲੜਦਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਜਾਣਾ ਸੀ। ਇਹਦਾ ਇੱਕ ਅਰਥ ਇਹ ਵੀ ਆ ਕਿ ਮਨਦੀਪ ਸਿੰਘ ਖਾਲਸਾ ਚਾਹੁੰਦਾ ਨਹੀਂ ਜਾਂ ਉਹਨਾਂ ਦੀ ਧਿਰ ਇਹ ਨਹੀਂ ਚਾਹੁੰਦੀ ਜੀ ਕਿ ਸ਼੍ਰੋਮਣੀ ਅਕਾਲੀ ਦਲ ਜਿੱਤੇ। ਤੇ ਇੱਕ ਇਹਦਾ ਕਾਰਨ ਇਹ ਵੀ ਕੱਢਿਆ ਜਾ ਸਕਦਾ, ਇਹਦਾ ਅਰਥ ਕੱਢਿਆ ਜਾ ਸਕਦਾ ਕਿ ਮਨਦੀਪ ਸਿੰਘ ਖਾਲਸੇ ਦੀ ਇੱਛਾ ਹੀ ਇਹ ਸੀ ਕਿ ਭਾਈ ਉਹ ਧਿਰ ਨਹੀਂ ਆਪਾਂ ਜਿੱਤਣ ਦੇਣੀ, ਆਪਣਾ ਜੋ ਮਰਜ਼ੀ ਬਣ ਜੇ। ਇੱਥੇ ਵੀ ਦੋ ਵਿਚਾਰ ਵੱਖੋ ਵੱਖਰੇ ਆ। ਮਨਦੀਪ ਸਿੰਘ ਦੇ ਹੱਕ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਰੈਲੀਆਂ ਦੇ ਵਿੱਚ ਇਕੱਠ ਦੇਖਿਆ, ਰੋਡ ਸ਼ੋਅ ਦੇ ਵਿੱਚ ਇਕੱਠ ਦੇਖਿਆ, ਪਰ ਉਹਦੇ ਪਿੱਛੇ ਸਭ ਤੋਂ ਵੱਡੀ ਸਪੋਰਟ ਕਿਹਦੀ ਸੀ? ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ ਪੰਜਾਬ ਦੇ ਜਥੇਬੰਦੀ ਦੀ। ਪਰ ਜਿਹੜੀਆਂ ਬਾਕੀ ਪਾਰਟੀਆਂ ਨੇ, ਜਿਹੜੇ ਹਮ ਖਿਆਲ ਕਹਿ ਦਈਏ ਜੀ, ਫਲਾਣੀਆਂ ਫਲਾਣੀਆਂ ਪੰਥਕ ਸ਼ਖਸੀਅਤਾਂ, ਫਲਾਣੀਆਂ ਪੰਥਕ ਜਥੇਬੰਦੀਆਂ, ਫਲਾਣੀਆਂ ਅਕਾਲੀ ਦਲ ਤੋਂ ਮੁਨਕਰ ਆ, ਪਰ ਉਹ ਚਾਹੁੰਦੀਆਂ ਜੀ ਕਿ ਇੱਕ ਨਵੀਂ ਧਿਰ ਆਵੇ, ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਸੀ। ਜੇ ਕੋਈ ਸੀ ਤਾਂ ਉਹ ਬਹੁਤ ਬੇਅਸਰ ਸੀ, ਜਿਹਦਾ ਨਤੀਜਾ ਸਾਡੇ ਸਾਹਮਣੇ ਆ।
ਮਨਦੀਪ ਸਿੰਘ ਨੇ ਮਿਹਨਤ ਕੀਤੀ, ਮਨਦੀਪ ਸਿੰਘ ਦੇ ਸਮਰਥਕਾਂ ਨੇ ਮਿਹਨਤ ਕੀਤੀ। ਮਿਹਨਤ ਕਰਨਾ ਉਹਨਾਂ ਦਾ ਅਧਿਕਾਰ ਆ ਤੇ ਵੋਟ ਪਾਉਣਾ ਲੋਕਾਂ ਦਾ ਹੱਕ ਆ। ਲੋਕਾਂ ਨੇ ਇਹ ਠੀਕ ਨਹੀਂ ਸਮਝਿਆ ਕਿ ਮਨਦੀਪ ਸਿੰਘ ਨੂੰ ਜਿਤਾਇਆ ਜਾਵੇ, ਪਰ ਇਹਦਾ ਅਰਥ ਇਹ ਵੀ ਨਹੀਂ ਕਿ 27 ਦੇ ਵਿੱਚ ਬਣਨਾ ਕੁਝ ਨਹੀਂ। ਜੇ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਣਗੇ, ਜੇ ਲੋਕਾਂ ਦੇ ਵਿੱਚ ਆਪਣਾ ਫੈਲਾਅ ਚੰਗਾ ਕਰਨਗੇ, ਜੇ 117 ਹਲਕਿਆਂ ਦੇ ਵਿੱਚ ਆਪਣਾ ਕੇਡਰ ਖੜਾ ਕਰਨਗੇ, ਤਾਂ ਭਵਿੱਖ ਦੇ ਵਿੱਚ ਕੁਝ ਹੋਰ ਵੀ ਹੋ ਸਕਦਾ, ਨਹੀਂ ਤਾਂ ਇਹ ਗੱਲ ਬਣਨੀ ਨਹੀਂ, ਇਹ ਗੱਲ 100% ਪੱਕੀ ਆ। ਹੁਣ ਉਸ ਤੋਂ ਅਗਲੀ ਗੱਲ, ਜਿਹੜੀ ਪਾਰਟੀ ਦਾ ਕੇਡਰ ਹੋਵੇ, ਜਿਹੜੀ ਪਾਰਟੀ ਦਾ ਬੂਥ ਪੱਧਰ ਤੱਕ ਬੋਲਬਾਲਾ ਹੋਵੇ, ਲੋਕ ਉਹਦੇ ਨਾਲ ਵੱਧ ਜੁੜਾਅ ਰੱਖਦੇ ਆ। ਅਸੀਂ ਆਮ ਆਦਮੀ ਪਾਰਟੀ ਦੇ ਬਾਰੇ ਹਮੇਸ਼ਾ ਇਹ ਗੱਲ ਕਹਿੰਦੇ ਆ, ਉਹਨੇ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ, ਉਹਦੇ ਕੋਲੋਂ ਪੂਰੇ ਕੀਤੇ ਜਾ ਹੀ ਨਹੀਂ ਸਕਣੇ ਜਿੰਨੇ ਲੰਮੇ ਚੌੜੇ ਵਾਅਦੇ ਕੀਤੇ ਆ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਕਿ ਦਲ ਬਦਲੂਆਂ ਨੂੰ ਵੋਟ ਨਹੀਂ ਪੈਣੀ ਚਾਹੀਦੀ, ਦਲ ਬਦਲੂ ਆ ਜਿਹੜੇ ਉਹ ਕਿਸੇ ਕੰਮ ਦੇ ਨਹੀਂ ਹੁੰਦੇ, ਪਰ ਦਲ ਬਦਲੂ ਨੂੰ ਜਿਤਾਇਆ, ਲੋਕਾਂ ਨੇ ਜਿਤਾਇਆ। ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਲੋਕਾਂ ਨੇ ਸੋਚਿਆ ਹੋਣਾ ਜੀ ਕਿ 1.5 ਸਾਲ ਪਿਆ ਤੇ ਅਸੀਂ ਲੋਕਾਂ ਦੇ ਕੰਮ ਕੁੰਮਾਂ ਜਿਹੜੇ ਉਹ ਜੇਕਰ ਇਹ ਵਿਧਾਇਕ ਹੋਣਗੇ ਹਰਮੀਤ ਸਿੰਘ ਸੰਧੂ ਹੋਰੀ ਤੇ ਫਿਰ ਇਹ ਕੰਮ ਦੇ ਦੇਣਗੇ। ਪਰ ਗੱਲ ਇਹ ਆ, ਹਰਮੀਤ ਸਿੰਘ ਦਾ ਪਹਿਲੇ ਨੰਬਰ ਤੇ ਆਉਣਾ, ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦਾ ਦੂਜੇ ਨੰਬਰ ਤੇ ਆਉਣਾ ਤੇ ਮਨਦੀਪ ਸਿੰਘ ਦਾ ਤੀਜੇ ਦੇ ਉੱਤੇ ਆਉਣਾ ਤੇ ਕਾਂਗਰਸ ਦਾ ਕਰਨਵੀਰ ਸਿੰਘ ਬੁਰਜ ਦੇ ਵੱਲੋਂ ਚੌਥੇ ਨੰਬਰ ਤੇ ਆਉਣਾ ਤੇ ਹਰਜੀਤ ਸਿੰਘ ਸੰਧੂ ਦਾ ਪੰਜਵੇਂ ਨੰਬਰ ਤੇ ਆਉਣਾ, ਇਹ ਸਾਰੀਆਂ ਗੱਲਾਂ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ। ਆਮ ਆਦਮੀ ਪਾਰਟੀ ਨੂੰ ਇਸ ਗੱਲ ਦੇ ਉੱਤੇ ਬਹੁਤੀਆਂ ਕੱਛਾਂ ਵਜਾਉਣ ਦੀ ਲੋੜ ਨਹੀਂ ਕਿ ਅਸੀਂ ਆਹ ਵੀ ਸੀਟ ਕੱਢ ਲਈ। ਜ਼ਿਮਨੀ ਚੋਣ ਜਿੱਤ ਜਾਣਾ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ 116 ਹਲਕਿਆਂ ਦਾ ਧਿਆਨ, ਲੀਡਰਸ਼ਿਪ ਦਾ ਧਿਆਨ 117ਵੇਂ ਦੇ ਉੱਤੇ ਲੱਗਾ ਹੁੰਦਾ। ਜਦੋਂ ਅਸੀਂ ਵੈਸੇ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਉਦੋਂ ਕੱਲੇ ਕੱਲੇ ਬੰਦੇ ਨੇ ਆਪੋ ਆਪਣੀ ਲੜਾਈ ਆਪੋ ਆਪਣੇ ਹਲਕੇ ਦੇ ਵਿੱਚ ਲੜਨੀ ਆ। ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਵਿੱਚ ਰਿਹਾ, ਚੌਥੀ ਵਾਰ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਹੋਇਆ 1.5 ਸਾਲ ਦੇ ਲਈ। 27 ਦੇ ਵਿੱਚ ਉਹਦੀ ਫਿਰ ਇੱਕ ਵਾਰੀ ਪ੍ਰੀਖਿਆ ਹੋਣੀ ਆ, ਉਹਦੇ ਵਿੱਚ ਸੰਧੂ ਹੋਰੀ ਜਿੱਤਦੇ ਕਿ ਨਹੀਂ ਜਿੱਤਦੇ ਬਾਅਦ ਦੀ ਗੱਲ ਆ। ਪਰ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਜਿੱਤਿਆ, ਅੱਜ ਇਹ ਹਾਰਿਆ ਨਹੀਂ। ਜਦੋਂ ਇਸ ਵੇਲੇ ਅਕਾਲੀ ਦਲ ਦੇ ਵਿੱਚੋਂ ਅਕਾਲੀ ਦਲ ਨਿਕਲਿਆ ਹੋਵੇ, ਜਦੋਂ ਇਸ ਵੇਲੇ ਆਪਾਂ ਜਾਣਦੇ ਹਾਂ ਕਿ ਪ੍ਰਚਾਰ ਆ ਜਿਹੜਾ ਆਪਣਿਆਂ ਦੇ ਵਿੱਚ ਰਿਹਾ ਹੋਇਆਂ ਨੇ ਖਿਲਾਫ ਕੀਤਾ ਹੋਵੇ, ਜਦੋਂ ਇਸ ਵੇਲੇ ਅਕਾਲੀ ਦਲ ਤੱਤੇ ਪਾਣੀ ਦੇ ਵਿੱਚ ਹੋਵੇ, ਜਦੋਂ ਸਵਾਲਾਂ ਦੇ ਘੇਰੇ ਦੇ ਵਿੱਚ ਹੋਵੇ, ਉਦੋਂ ਅਕਾਲੀ ਦਲ ਦਾ ਦੂਜੇ ਨੰਬਰ ਦੇ ਉੱਤੇ ਆ ਜਾਣਾ ਮੇਰੀ ਨਜ਼ਰ ਦੇ ਵਿੱਚ ਇਹ ਵੀ ਜਿੱਤ ਵਾਲੀ ਗੱਲ ਆ। ਜਿਸ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਹੋਇਆ, ਜਿਸ ਤਰੀਕੇ ਦੀ ਰਣਨੀਤੀ ਘੜੀ ਗਈ, ਉਸ ਤੋਂ ਬਾਅਦ ਇਹ ਲੱਗਦਾ ਸੀ ਜੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੀ ਜਿੱਤੂ ਜਾਂ ਦੂਜੇ ਨੰਬਰ ਤੇ ਆਊ, ਤੇ ਦੂਜੇ ਨੰਬਰ ਦੇ ਉੱਤੇ ਉਹ ਆਉਣ ਦੇ ਵਿੱਚ ਕਾਮਯਾਬ ਹੋਈ। ਵਿੱਚ ਵਿਚਾਲੇ ਐਉਂ ਲੱਗਦਾ ਸੀ ਵੀ ਦੂਜੇ ਨੰਬਰ ਦੀ ਲੜਾਈ ਕਿਹਦੀ ਹੋਊਗੀ, ਮਨਦੀਪ ਸਿੰਘ ਦੀ ਜਾਂ ਪ੍ਰਿੰਸੀਪਲ ਰੰਧਾਵਾ ਦੀ, ਪਰ ਇਹਦੇ ਵਿੱਚ ਰੰਧਾਵਾ ਹੋਰੀ ਜਿਹੜੇ ਦੂਜੇ ਨੰਬਰ ਦੇ ਉੱਤੇ ਆਏ ਆ। ਪਰ ਇੱਥੇ ਬੀਜੇਪੀ ਦੀ ਜਿਹੜੀ ਕਹਿ ਦਈਏ ਵੀ ਹਿੰਡ ਭੰਨੀ ਗਈ ਆ। ਚੌਥੇ ਦਿਨ ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਜੀ ਕਿ ਅਸੀਂ ਜੀ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਾਂਗੇ 117 ਸੀਟਾਂ ਦੇ ਉੱਤੇ।
ਉਹਨਾਂ ਨੂੰ ਇਹ ਗੱਲ ਤੋਂ ਹੁਣ ਰੁਕ ਜਾਣਾ ਚਾਹੀਦਾ, ਕਿਉਂਕਿ ਇਕੱਲੇ ਤੌਰ ਦੇ ਉੱਤੇ ਕਿਸੇ ਵੀ ਪੇਂਡੂ ਖੇਤਰ ਦੇ ਵਿੱਚ ਉਹਨਾਂ ਦੀ ਗੱਲ ਨਹੀਂ ਬਣਨੀ। ਜੇ ਇਹ ਗੱਲ ਬਣਦੀ ਹੋਵੇ ਤਾਂ ਅੱਜ ਉਹ 10,000 ਦੇ ਅੰਕੜੇ ਨੂੰ ਜ਼ਰੂਰ ਪਾਰ ਕਰਦੇ, ਪਰ ਅੱਜ ਕਰਕੇ ਨਹੀਂ ਆਏ। ਕਾਂਗਰਸ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਣਾ ਚਾਹੀਦਾ ਵੀ ਜਿੰਨੀਆਂ ਲੜਾਈਆਂ ਉਹਨਾਂ ਦੇ ਵਿੱਚ ਆ, ਜਿੰਨੀ ਪਾਟਕ ਉਹਨਾਂ ਦੇ ਵਿੱਚ ਆ, ਤੇ ਪਿੜ ਪੱਲੇ ਉਹਨਾਂ ਦੇ ਵੀ ਕੁਝ ਨਹੀਂ ਪੈਣਾ। ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਬਿਆਨਾਂ ਕਰਕੇ, ਕਾਂਗਰਸ ਦੇ ਵਿੱਚ ਏਕਤਾ ਨਾ ਹੋਣ ਦੇ ਕਰਕੇ, ਇੱਕ ਨਵੇਂ ਬੰਦੇ ਨੂੰ ਉਮੀਦਵਾਰ ਬਣਾਉਣ ਦੇ ਕਰਕੇ ਅੱਜ ਕਾਂਗਰਸ ਜਿਹੜੀ ਕਿ ਸਾਨੂੰ ਲੱਗਦਾ ਸੀ ਵੀ ਤੀਜੇ ਜਾਂ ਦੂਜੇ ਨੰਬਰ ਦੇ ਉੱਤੇ ਆਊਗੀ, ਉਹ ਅੱਜ ਚੌਥੇ ਨੰਬਰ ਦੇ ਉੱਤੇ ਆ। ਹੁਣ ਇਸ ਤੋਂ ਬਾਅਦ ਇਸ ਗੱਲ ਦੇ ਅੰਦਾਜ਼ੇ ਆ ਜੀ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਸ਼ਾਇਦ ਖੁੱਸ ਜਾਵੇ। ਪਹਿਲਾਂ ਵੀ ਜਾਣ ਦੀ ਆਸ ਸੀ, ਪਰ ਜਿਹੜੇ ਇਹ ਬਿਆਨ ਦਿੱਤੇ ਗਏ ਪਿਛਲੇ ਦਿਨਾਂ ਦੇ ਵਿੱਚ ਤੇ ਹੁਣ ਜਿਸ ਤਰੀਕੇ ਨਾਲ ਪਾਰਟੀ ਚੌਥੇ ਨੰਬਰ ਦੇ ਉੱਤੇ ਆਈ ਆ, ਇਸ ਕਰਕੇ ਉਮੀਦ ਆ ਕਿ ਉਹਨਾਂ ਦੀ ਥਾਂ ਦੇ ਉੱਤੇ ਸ਼ਾਇਦ ਪ੍ਰਧਾਨ ਕੋਈ ਹੋਰ ਹੋਵੇ। ਰਾਜਾ ਵੜਿੰਗ ਦੀ ਪ੍ਰਧਾਨਗੀ ਇਸ ਕਰਕੇ ਸ਼ਾਇਦ ਬਚੀ ਰਵੇ ਕਿਉਂਕਿ ਬਿਹਾਰ ਦੇ ਵਿੱਚ ਤਾਂ ਰਾਜੇ ਵੜਿੰਗ ਦਾ ਅਸਰ ਨਹੀਂ ਸੀ, ਬਿਹਾਰ ਦੇ ਵਿੱਚ ਰਾਹੁਲ ਗਾਂਧੀ ਦਾ ਹਾਈਡਰੋਜਨ ਬੰਬ ਨਹੀਂ ਚੱਲਿਆ। ਇਸ ਕਰਕੇ ਜੇ ਉੱਥੇ ਤੱਤੇ ਪਾਣੀ ਦੇ ਵਿੱਚ ਆ ਤੇ ਪੰਜਾਬ ਦੇ ਵਿੱਚ ਥੋੜ੍ਹੇ ਜਿਹੇ ਤੱਤੇ ਪਾਣੀ ਨੂੰ ਉਹ ਬਹੁਤਾ ਨਹੀਂ ਮੰਨਦੇਗੇ। ਇਸ ਕਰਕੇ ਉਹ ਕਹਿੰਦੇ ਵੀ ਸਾਡਾ ਜਿਹੜਾ ਉਤਲਾ ਪ੍ਰਧਾਨ ਆ ਉਹ ਵੀ ਤਾਂ ਠੰਡਾ ਮੱਠਾ ਹੀ ਸਾਬਤ ਹੋ ਰਿਹਾ, ਤੇ ਜੇ ਪੰਜਾਬ ਦੇ ਵਿੱਚ ਜੋ ਚੱਲਦਾ ਉਵੇਂ ਚੱਲੀ ਜਾਣ ਦਿੰਦੇ ਆ। ਪਰ ਬੀਜੇਪੀ ਆ ਜਿਹੜੀ, ਉਹਨੂੰ ਇਹ ਗੱਲ ਭੁੱਲ ਜਾਣੀ ਚਾਹੀਦੀ ਹੈ ਜੀ ਕਿ 2027 ਦੇ ਵਿੱਚ ਜੇਕਰ ਇਕੱਲੇ ਤੌਰ ਤੇ ਚੋਣ ਲੜੂਗੀ ਉਹ ਜਲਵਾ ਪੇਸ਼ ਕਰੂਗੀ। ਉਹਨੂੰ ਇਹ ਗੱਲ ਭੁੱਲ ਜਾਣੀ ਚਾਹੀਦੀ ਹੈ ਕਿ ਉਹ ਇਕੱਲੇ ਤੌਰ ਦੇ ਉੱਤੇ ਚਮਤਕਾਰ ਹਾਸਲ ਕਰੂਗੀ। ਰਵਨੀਤ ਸਿੰਘ ਬਿੱਟੂ ਭਾਵੇਂ ਚੌਥੇ ਕੁ ਦਿਨ ਗੱਲ ਕਹਿੰਦੇ ਆ ਜੀ ਕਿ ਅਸੀਂ ਪਿਛਲੀਆਂ ਦੋ ਚੋਣਾਂ ਇਕੱਲਿਆਂ ਨੇ ਲੜੀਆਂ, ਲੋਕ ਸਭਾ ਵਾਲੀ ਵੀ ਤੇ ਵਿਧਾਨ ਸਭਾ ਵਾਲੀ ਵੀ, ਐਤਕੀ ਵੀ ਅਸੀਂ ਇਕੱਲੇ ਲੜਾਂਗੇ, ਸਾਨੂੰ ਕੀ ਹੋਇਆ? ਚੋਣ ਲੜਨਾ ਕੋਈ ਮਾੜੀ ਗੱਲ ਨਹੀਂ ਆ, ਚੋਣ ਲੜਨ ਦਾ ਤੁਹਾਨੂੰ ਅਧਿਕਾਰ ਆ, ਪਰ ਚੋਣ ਲੜ ਕੇ ਪ੍ਰਾਪਤੀ ਕਿਹੜੀ ਤੁਹਾਡੀ ਝੋਲੀ ਦੇ ਵਿੱਚ ਪੈਂਦੀ ਹੈ, ਸਵਾਲਾਂ ਦਾ ਸਵਾਲ ਇਹ ਆ। ਜਦੋਂ ਅੱਜ ਸਵੇਰ ਦੇ ਵੇਲੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋਇਆ, ਪਹਿਲੇ 3 ਰਾਊਂਡ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਅੱਗੇ ਸੀ, ਚੌਥੇ ਰਾਊਂਡ ਦੇ ਵਿੱਚ ਜਾ ਕੇ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਅੱਗੇ ਹੋਇਆ। 16 ਰਾਊਂਡ ਦੇ ਵਿੱਚੋਂ 3 ਰਾਊਂਡ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਦਾ ਅੱਗੇ ਰਹਿਣਾ, ਇਸੇ ਕਰਕੇ ਮੈਂ ਕਹਿੰਦਾ ਕਿ ਇਹ ਹਾਰ ਨਹੀਂ, ਇਹ ਜਿੱਤ ਆ। ਨਹੀਂ ਤਾਂ ਤੁਸੀਂ ਸੋਚ ਸਕਦੇ ਹੋ ਵੀ ਭਾਈ ਅਕਾਲੀ ਦਲ ਨੂੰ ਅੱਜ ਦੇ ਦੌਰ ਦੇ ਵਿੱਚ ਇਸ ਤਰੀਕੇ ਦੇ ਨਾਲ 3 ਰਾਊਂਡ ਦੇ ਵਿੱਚ ਅਗੇਤ ਮਿਲ ਸਕਦੀ ਆ। ਮੈਂ ਤਾਂ ਨਹੀਂ ਇਸ ਗੱਲ ਨੂੰ ਮੰਨਦਾ ਸੀ, ਪਰ ਜੋ ਹੋਇਆ ਤੁਹਾਡੇ ਸਾਹਮਣੇ ਆ। ਆ ਤੁਸੀਂ ਵੇਰਵਾ ਦੇਖ ਲਓ, 16ਵੇਂ ਰਾਊਂਡ ਦੇ ਵਿੱਚ 12,000 ਤੇ 91 ਵੋਟਾਂ ਦੇ ਫਰਕ ਦੇ ਨਾਲ ਹਰਮੀਤ ਸਿੰਘ ਸੰਧੂ ਜਿੱਤੇ ਆ, ਯਾਨੀ ਕਿ 12,000 ਤੇ 91 ਵੋਟਾਂ ਦੇ ਫਰਕ ਦੇ ਨਾਲ ਸੁਖਵਿੰਦਰ ਕੌਰ ਰੰਧਾਵਾ ਹਾਰੇ ਆ। ਪਹਿਲੇ ਰਾਊਂਡ ਦੇ ਵਿੱਚ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਸਭ ਤੋਂ ਅੱਗੇ ਸੀ, ਆਮ ਆਦਮੀ ਪਾਰਟੀ ਇੱਥੇ ਦੂਜੇ ਨੰਬਰ ਦੇ ਉੱਤੇ ਸੀ। ਦੂਜੇ ਰਾਊਂਡ ਦੇ ਵਿੱਚ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਦੀ ਲੀਡ ਵੱਧ ਕੇ 1480 ਹੋ ਗਈ ਸੀ। ਤੀਜੇ ਰਾਊਂਡ ਦੇ ਵਿੱਚ ਇਹ ਲੀਡ ਘਟੀ ਤੇ ਘਟ ਕੇ 374 ਰਹਿ ਗਈ। ਹੁਣ ਅਗਲਾ ਵੇਰਵਾ ਸੁਣਿਓ, ਚੌਥੇ ਰਾਊਂਡ ਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ 179 ਵੋਟਾਂ ਦੀ ਲੀਡ ਮਿਲ ਗਈ ਤੇ ਪੰਜਵੇਂ ਰਾਊਂਡ ਦੇ ਵਿੱਚ 187 ਹੋ ਗਈ ਵੱਧ ਕੇ, ਛੇਵੇਂ ਰਾਊਂਡ ਦੇ ਵਿੱਚ 892 ਹੋ ਗਈ, ਸੱਤਵੇਂ ਦੇ ਵਿੱਚ 1836 ਹੋ ਗਈ ਤੇ ਅੱਠਵੇਂ ਰਾਊਂਡ ਦੇ ਵਿੱਚ 3668, ਨੌਵੇਂ ਰਾਊਂਡ ਦੇ ਵਿੱਚ 5510 ਲੀਡ ਹੋ ਗਈ, 10ਵੇਂ ਰਾਊਂਡ ਦੇ ਵਿੱਚ 7294, 12ਵੇਂ ਦੇ ਵਿੱਚ 10,236, 13ਵੇਂ ਦੇ ਵਿੱਚ 11,594, 14ਵੇਂ ਦੇ ਵਿੱਚ 11,117, 15ਵੇਂ ਦੇ ਵਿੱਚ 11,317 ਤੇ 16ਵੇਂ ਰਾਊਂਡ ਦੇ ਵਿੱਚ 12,091 ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਣ ਦੇ ਵਿੱਚ ਕਾਮਯਾਬ ਹੋਇਆ। ਅਰਥ ਇਹਦੇ ਜੋ ਮਰਜ਼ੀ ਕੱਢ ਲਈਏ, ਮੈਂ ਇਹ ਅਰਥ ਕੱਢਦਾ ਕਿ ਅਕਾਲੀ ਦਲ ਅੱਜ ਹਾਰਿਆ ਨਹੀਂ, ਅੱਜ ਜਿੱਤਿਆ। ਡਿੱਗਿਆ ਪਿਆ ਇੱਕ ਵਾਰੀ ਫਿਰ ਉੱਠਿਆ। ਇਹਦਾ ਮਤਲਬ ਇਹ ਵੀ ਨਹੀਂ ਕਿ ਭਾਈ ਇਹਨਾਂ ਨੇ ਚਮਤਕਾਰ 27 ਦੇ ਵਿੱਚ ਕਰ ਹੀ ਦੇਣਾ, ਦੂਜੇ ਤੋਂ ਪਹਿਲੇ ਨੰਬਰ ਤੇ ਆਉਣਗੇ। ਇਹ ਲੋਕਾਂ ਦਾ ਮਿਜਾਜ਼ ਕੀ ਉਦੋਂ ਤੱਕ, ਅਕਾਲੀ ਦਲ ਮੁੱਦੇ ਕਿਹੋ ਜਿਹੇ ਚੁੱਕਦਾ ਉਦੋਂ ਤੱਕ, ਅਕਾਲੀ ਦਲ ਪੰਥਕ ਪਾਰਟੀ ਖੁਦ ਨੂੰ ਕਿਵੇਂ ਵੱਡੇ ਪੱਧਰ ਤੇ ਸਾਬਤ ਕਰਦਾ ਉਦੋਂ ਤੱਕ, ਪੰਥ ਦੇ ਮਸਲੇ ਚੁੱਕਣ ਦੇ ਵਿੱਚ ਕਿਵੇਂ ਕਾਮਯਾਬ ਰਹਿੰਦਾ ਉਦੋਂ ਤੱਕ, ਇਹ ਉਹਦੇ ਉੱਤੇ ਨਿਰਭਰ ਕਰਦੀ ਗੱਲ ਆ। ਜੇ ਆਮ ਆਦਮੀ ਪਾਰਟੀ ਕਹਿੰਦੀ ਜੀ ਕਿ ਇਸ ਜਿੱਤ ਤੋਂ ਬਾਅਦ ਅਸੀਂ 27 ਦੇ ਵਿੱਚ ਵੀ ਸਰਕਾਰ ਬਣਾ ਲੈਣੀ ਆ, ਇਹ ਵੀ ਖਿਆਲੀ ਪੁਲਾਓ ਵਾਲੀ ਗੱਲ ਆ, ਕਿਉਂਕਿ ਇੱਕ ਸੀਟ ਦੇ ਉੱਤੇ ਚਮਤਕਾਰ ਪੇਸ਼ ਕਰਨਾ ਵੱਖਰੀ ਗੱਲ ਆ, 117 ਸੀਟਾਂ ਦੇ ਉੱਤੇ ਕਰਨਾ ਵੱਖਰੀ ਗੱਲ ਆ। ਪਰ ਜਿਸ ਤਰੀਕੇ ਦੇ ਨਾਲ ਇਹ ਵੇਰਵਾ ਆਇਆ ਬਈ ਕੁੱਲ ਵੋਟਾਂ ਜਿਹੜੀਆਂ ਹਰਮੀਤ ਸਿੰਘ ਸੰਧੂ ਨੂੰ ਕਿੰਨੀਆਂ ਪਈਆਂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 42,649 ਵੋਟਾਂ ਪਈਆਂ, 30,558 ਵੋਟਾਂ ਨੇ ਜਿਹੜੀਆਂ ਉਹ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਪਈਆਂ। ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਨੂੰ 19,420 ਵੋਟਾਂ ਪਈਆਂ। ਚੌਥੇ ਨੰਬਰ ਦੇ ਉੱਤੇ ਰਹੀ ਜਿਹੜੀ ਪਾਰਟੀ ਕਾਂਗਰਸ, ਉਹਨੂੰ 15,078 ਵੋਟਾਂ ਪਈਆਂ ਤੇ ਪੰਜਵੇਂ ਨੰਬਰ ਦੇ ਉੱਤੇ 10,000 ਦਾ ਅੰਕੜਾ ਨਹੀਂ ਛੋਹ ਸਕਿਆ ਬੀਜੇਪੀ ਦਾ ਉਮੀਦਵਾਰ, ਇਹਨੂੰ 6239 ਵੋਟਾਂ ਪਈਆਂ। ਮਤਲਬ ਇਹ ਆ ਕਿ ਅੱਜ ਵਾਲੇ ਨਤੀਜਿਆਂ ਨੇ ਕਈ ਤਰ੍ਹਾਂ ਦੇ ਭੁਲੇਖੇ ਕੱਢੇ ਆ ਤੇ ਸਭ ਤੋਂ ਵੱਡਾ ਭੁਲੇਖਾ ਕਿਹਨਾਂ ਦਾ ਕੱਢਿਆ? ਜਿਹੜੇ ਫੇਸਬੁੱਕ ਦੇ ਉੱਤੇ ਗਾਲਾਂ ਕੱਢਦੇ ਆ, ਜਿਹੜੇ ਇਹ ਗੱਲ ਕਹਿੰਦੇ ਸੀ ਕਿ ਮਨਦੀਪ ਸਿੰਘ ਦੇ ਤੁਸੀਂ ਹੱਕ ਦੇ ਵਿੱਚ ਜੇਕਰ ਨਹੀਂ ਬੋਲਦੇ, ਤੁਸੀਂ ਪੰਥ ਦੇ ਗੱਦਾਰ ਹੋ, ਤੁਸੀਂ ਸੱਚ ਨੂੰ ਕਬੂਲ ਨਹੀਂ ਕਰਦੇ, ਤੁਹਾਨੂੰ ਸੱਚ ਹਜ਼ਮ ਨਹੀਂ ਕਰਨਾ ਆਉਂਦਾ, ਮਨਦੀਪ ਸਿੰਘ ਤਾਂ ਜਿੱਤਿਆ ਪਿਆ। ਮੈਂ ਪਿਛਲੇ ਦਿਨੀਂ ਵੀਡੀਓ ਦੇ ਵਿੱਚ, ਮੇਰਾ ਖਿਆਲ ਵੀ 4 ਕੁ ਦਿਨ ਪੁਰਾਣੀ ਗੱਲ ਆ, ਉਦੋਂ ਇਹ ਗੱਲ ਕਹੀ ਸੀ ਕਿ ਇੱਕ ਤਰਨਤਾਰਨ ਤੋਂ ਪੱਤਰਕਾਰ ਨੇ ਮੈਨੂੰ ਫੋਨ ਕਰਕੇ ਗੱਲ ਕਹੀ ਕਿ ਮਨਦੀਪ ਸਿੰਘ ਹਾਰਨ ਦੀ ਵੀ ਸੰਭਾਵਨਾ ਹੈ। ਮੈਂ ਵੀ ਉਵੇਂ ਹੀ ਉਤਸੁਕਤਾ ਨਾਲ ਪੁੱਛਿਆ ਸੀ ਵੀ ਹੈ ਇਹ ਕਿਵੇਂ ਹੋ ਗਿਆ, ਮੇਰੀ ਨਜ਼ਰ ਦੇ ਵਿੱਚ ਤਾਂ ਜਿੱਤ ਰਿਹਾ। ਉਹਨੇ ਮੈਨੂੰ ਗਰਾਊਂਡ ਰਿਐਲਿਟੀ ਦੱਸੀ ਸੀ ਕਿ ਬਾਈ ਜੀ ਪ੍ਰਚਾਰ ਸੋਸ਼ਲ ਮੀਡੀਆ ਤੇ ਦਿਸ ਰਿਹਾ, ਲੋਕਾਂ ਦੇ ਵਿੱਚ ਨਹੀਂ ਉਵੇਂ ਹੈ, ਜਿਵੇਂ ਤੁਸੀਂ ਲਹਿਰ ਬਣੀ ਮਹਿਸੂਸ ਕਰਦੇ ਹੋ ਉਵੇਂ ਨਹੀਂ ਹੈ। ਮਨਦੀਪ ਸਿੰਘ ਦੇ ਪਿੱਛੇ ਇਕੱਲਾ ਨੌਜਵਾਨ ਵਰਗ ਆ, ਉਹ ਵੀ ਨੌਜਵਾਨ ਉਹ ਆ ਜਿਹੜਾ ਕਿ ਬਾਕੀ ਪਾਰਟੀਆਂ ਦੇ ਉਹ ਅਸਹਿਮਤ ਆ ਜਾਂ ਕਹਿ ਦਈਏ ਖਫਾ, ਪਰ ਇੱਥੇ ਓਨੇ ਵੱਡੀ ਗਿਣਤੀ ਦੇ ਵਿੱਚ ਇੱਕ ਤਰਫਾ ਇਕੱਠ ਨਹੀਂ ਹੋਇਆ ਜਿਵੇਂ ਕਿ ਆਮ ਤੌਰ ਦੇ ਉੱਤੇ ਹੁੰਦਾ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਵੇਲੇ ਹੋਇਆ ਸੀ। ਤੇ ਅੱਜ ਮੈਨੂੰ ਲੱਗਦਾ ਵੀ ਮੇਰਾ ਉਹ ਪੱਤਰਕਾਰ ਸਾਥੀ ਸਹੀ ਕਹਿੰਦਾ ਸੀ ਤੇ ਮੇਰਾ ਜਿਹੜਾ ਭੁਲੇਖਾ ਸੀ ਇਹ ਗਲਤ ਸੀ। ਪਰ ਮੇਰੀ ਤੁਹਾਨੂੰ ਵੀ ਬੇਨਤੀ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਗਾਲ ਦੁੱਪੜ ਵਾਲਾ ਦੌਰ ਆ। ਜੇਕਰ ਤੁਸੀਂ ਇਹ ਗੱਲ ਕਹਿੰਦੇ ਜੀ ਕਿ ਕਾਂਗਰਸੀ ਉਮੀਦਵਾਰ ਜਿੱਤੂ, ਤੇ ਆਜ਼ਾਦ ਉਮੀਦਵਾਰ ਦੇ ਪੱਖ ਵਾਲੇ ਬੰਦੇ ਤੁਹਾਨੂੰ ਗਾਲਾਂ ਕੱਢਦੇ ਆ। ਜੇ ਅੱਜ ਤੋਂ 3 ਦਿਨ ਪਹਿਲਾਂ ਇਹ ਗੱਲ ਕਹਿੰਦੇ ਸਪਸ਼ਟ ਤੌਰ ਤੇ, ਕੱਲ ਵੀ ਇਹ ਗੱਲ ਕਹਿ ਦਿੰਦੇ ਕਿ ਮਨਦੀਪ ਸਿੰਘ ਨਹੀਂ ਜਿੱਤਣਾ, ਬੜੇ ਲੋਕਾਂ ਨੇ ਕਹਿਣਾ ਸੀ ਤੁਸੀਂ ਵਿਕ ਗਏ ਹੋ, ਤੁਸੀਂ ਖਰੀਦੇ ਗਏ ਹੋ, ਤੁਸੀਂ ਫਲਾਣੇ ਹੋ ਗਏ, ਢਿੰਗੜੇ ਹੋ ਗਏ ਹੋ। ਅੱਜ ਨਹੀਂ ਕਹਿ ਸਕਦੇ। ਜੇ ਕੱਲ ਇਹ ਗੱਲ ਕਹਿ ਦਿੰਦੇ ਜੀ ਕਿ ਆਮ ਆਦਮੀ ਪਾਰਟੀ ਦੀ ਆਸ ਆ ਜਿੱਤਣ ਦੀ, ਫਿਰ ਕਹਿਣਾ ਸੀ ਚੈੱਕ ਮਿਲ ਗਿਆ ਲੱਗਦਾ, ਬੋਝਾ ਭਾਰਾ ਹੋ ਗਿਆ ਲੱਗਦਾ। ਅੱਜ ਨਹੀਂ ਇਹ ਗੱਲ ਕਹਿ ਸਕਦੇ। ਤੁਸੀਂ ਕਿਸੇ ਦੇ ਵੀ ਸਮਰਥਕ ਹੋ ਸਕਦੇ ਆ, ਤੁਹਾਨੂੰ ਕੋਈ ਵੀ ਨਿੱਜੀ ਤੌਰ ਤੇ ਪਸੰਦ ਹੋ ਸਕਦਾ, ਸਿਧਾਂਤਕ ਤੌਰ ਤੇ ਪਸੰਦ ਹੋ ਸਕਦਾ, ਪਰ ਤੁਹਾਡੀ ਪਸੰਦ, ਤੁਹਾਡੇ ਸਿਧਾਂਤ ਪੂਰੇ ਪੰਜਾਬ ਦੇ ਵਿੱਚ ਜਾਂ ਉਸ ਸੰਬੰਧਿਤ ਖੇਤਰ ਦੇ ਉਸ ਹਲਕੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਲਾਗੂ ਨਹੀਂ ਹੁੰਦੇ। ਉਹਨਾਂ ਦੀ ਪਸੰਦ ਹੋਰ ਹੋ ਸਕਦੀ, ਤੁਹਾਡੀ ਪਸੰਦ ਹੋਰ ਆ। ਤੁਸੀਂ ਫੇਸਬੁੱਕ ਦੇ ਉੱਤੇ ਲਹਿਰ ਬਣਾ ਸਕਦੇ ਹੋ, ਪਰ ਜ਼ਮੀਨੀ ਪੱਧਰ ਦੇ ਉੱਤੇ ਨਹੀਂ, ਜਿਵੇਂ ਕਿ ਬਣੀ ਵੀ ਨਹੀਂ। ਮਨਦੀਪ ਸਿੰਘ ਨੂੰ ਹਾਰ ਦੇ ਕਾਰਨ ਟਟੋਲਣੇ ਪੈਣਗੇ। ਅਕਾਲੀ ਦਲ ਦੀ ਜਿੱਥੇ ਕਮੀ ਰਹਿ ਗਈ, ਉਹਨਾਂ ਨੂੰ ਉਹ ਹਾਰ ਲੱਭਣੀ ਪਊਗੀ ਤੇ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਚਾਂਭਲਣਾ ਨਹੀਂ ਚਾਹੀਦਾ। ਬੀਜੇਪੀ ਨੂੰ ਵੀ ਤਸਵੀਰ ਦੇਖਣੀ ਚਾਹੀਦੀ ਆ ਤੇ ਕਾਂਗਰਸ ਨੂੰ ਇਹ ਭੁਲੇਖਾ ਕੱਢਣਾ ਚਾਹੀਦਾ ਕਿ ਆਉਂਦੇ ਸਮੇਂ ਦੇ ਵਿੱਚ ਉਹਨਾਂ ਨੇ ਕਮਾਲਾਂ ਕਰ ਦੇਣੀਆਂ। ਇਸ ਵੇਲੇ ਕਾਂਗਰਸ ਦੇ ਵਿੱਚ 5 ਮੁੱਖ ਮੰਤਰੀ ਆ, 5 ਸੀਟਰ ਗੱਡੀ ਤਾਂ ਇਹਨਾਂ ਦੇ ਮੁੱਖ ਮੰਤਰੀਆਂ ਦੀ ਆ, ਪਰ ਕਾਂਗਰਸ ਨੂੰ ਇਹ ਸਮਝਣਾ ਪਊਗਾ ਵੀ ਜੇਕਰ 59 ਸੀਟਾਂ ਜਿੱਤਾਂਗੇ ਪੰਜਾਬ ਦੇ ਵਿੱਚ 117 ਦੇ ਵਿੱਚੋਂ, ਸਰਕਾਰ ਫੇਰ ਬਣਨੀ ਆ, ਇੱਕ ਇੱਕ ਸੀਟ ਜਿੱਤ ਕੇ ਫੇਰ ਬਣੂ। ਪਰ ਜੇ ਤੁਸੀਂ ਕਹੋ ਜੀ ਮੈਂ ਜਿੱਤ ਜਾ, ਬਾਕੀ ਭਾਵੇਂ ਸਾਰੇ ਹਾਰ ਜਾਣ, ਪਹਿਲਾਂ 59 ਪੂਰੇ ਕਰੋ, ਮੁੱਖ ਮੰਤਰੀ ਦੀ ਲੜਾਈ ਫੇਰ ਲੜਿਓ। ਸੋ ਮਨਦੀਪ ਸਿੰਘ ਵੀ ਮਿਹਨਤ ਕਰੇ, ਜਿਹੜਾ ਜਿੱਤਿਆ ਉਹ ਵੀ ਲੋਕਾਂ ਦੇ ਪ੍ਰਤੀ ਆਪਦੇ ਫਰਜ਼ ਨਿਭਾਵੇ, ਅਕਾਲੀ ਦਲ ਮੁੜ ਕੇ ਖੇਤਰੀ ਪਾਰਟੀ ਮੁੜ ਕੇ ਪੈਰਾਂ ਸਿਰ ਹੋਵੇ।